ਅੰਮ੍ਰਿਤਸਰ ਕੰਪਨੀ ਬਾਗ ਵਿੱਚ ਪੀ.ਐੱਸ.ਪੀ.ਸੀ.ਐਲ ਪੰਜਾਬ ਦੇ ਮੁਲਾਜ਼ਮ ਅਤੇ ਪੈਨਸ਼ਨਰ ਦੀ ਮੀਟਿੰਗ ਇੰਜ ਜੇ.ਪੀ. ਸਿੰਘ, ਸਰਪ੍ਰਸਤ ਪੰਜਾਬ ਪੈਨਸ਼ਨਰਜ਼ ਦੀ ਪ੍ਰਧਾਨਗੀ ਹੇਠ ਕੀਤੀ ਗਈ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸੀਨੀਅਰ ਮੀਤ ਪ੍ਰਧਾਨ, ਆਲ ਕੇਡਰ ਪੈਨਸ਼ਨਰ ਐਸੋਸੀਏਸ਼ਨ। ਅੱਜ ਦਾ ਰੋਸ ਧਰਨਾ ਜਿਹੜਾ ਹੈ, ਆਪਾਂ ਪੰਜਾਬ ਸਰਕਾਰ ਦੇ ਖਿਲਾਫ ਕਰ ਰਹੇ ਹਾਂ। ਪੀਐਸਪੀਸੀਐਲ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਅਜਿਹਾ ਹੋਇਆ ਹੈ ਵੀ ਕਿਸੇ ਮੈਨੇਜਮੈਂਟ ਨੇ, ਕਿਸੇ ਸਰਕਾਰ ਨੇ ਪੈਨਸ਼ਨਰ ਦੀ ਜਿਹੜੀ ਪੈਨਸ਼ਨ ਹੈ, ਉਹ ਕੱਟ ਕੇ ਚੌਥਾ ਹਿੱਸਾ ਵੀ ਨਹੀਂ ਇਹਨਾਂ ਖਾਤਿਆਂ ਦੇ ਵਿੱਚ ਪਾਈ। ਮੁਲਾਜ਼ਮਾਂ ਦੀਆਂ ਤਨਖਾਹਾਂ ਕੱਟ ਲਈਆਂ ਗਈਆਂ। ਸਾਡਾ 200 ਰੁਪਇਆ ਜਿਹੜਾ ਹੈ, ਇੱਕ ਜਬਰੀ ਟੈਕਸ ਕੱਟ ਰਹੀ ਹੈ ਸਰਕਾਰ, ਜਦ ਕਿ ਉਹਦਾ ਸਾਨੂੰ ਦੇਣ ਦਾ ਕੋਈ ਇਹਨਾਂ ਦਾ ਲੈਣ ਦਾ ਹੱਕ ਨਹੀਂ ਹੈਗਾ। ਇਸ ਤੋਂ ਇਲਾਵਾ ਸਾਡਾ ਡੀਏ ਜਿਹੜਾ ਹੈ, ਇਹਨਾਂ ਨੇ ਜਾਮ ਕਰਕੇ ਰੱਖਿਆ ਹੈ। ਇਹ ਸਰਕਾਰ ਦਾ ਇੱਕ ਬਹੁਤ ਹੀ ਕਾਲੇ ਧੱਬੇ, ਕਾਲੇ ਅਕਸ਼ਰਾਂ ਨਾਲ ਲਿਖਿਆ ਜਾਏਗਾ ਇਤਿਹਾਸ ਵੀ ਇਹ ਸਰਕਾਰ ਬਜਾਏ ਦੇਣ ਦੀ ਮੁਲਾਜ਼ਮਾਂ ਕੋ ਜਿਹੜੇ ਹੈ ਉਹ ਕਟੌਤੀ ਕਰਕੇ ਉਹਨਾਂ ਦੇ ਤਨਖਾਹਾਂ, ਪੈਨਸ਼ਨਾਂ ਕੱਟ ਰਹੀ ਹੈ। ਸੋ ਅੱਜ ਦਾ ਇਹ ਰੋਸ ਰੈਲੀ ਇਸ ਸੰਬੰਧ ਦੇ ਵਿੱਚ ਸਾਰੇ ਪੈਨਸ਼ਨਰ ਤੇ ਮੁਲਾਜ਼ਮ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਇਕੱਠੇ ਹੋਏ ਨੇ। ਅੱਜ ਅਸੀਂ ਇੱਥੇ ਕੰਪਨੀ ਬਾਗ ਵਿਖੇ ਇਸ ਸਰਕਾਰ ਨੇ ਜੋ ਇਹ ਕ੍ਰਿਤ ਘਣ ਕੀਤਾ ਹੈ, ਉਸ ਦੇ ਖਿਲਾਫ ਰੋਸ ਧਰਨਾ ਜਿਹੜਾ ਹੈ, ਇਹ ਜਾਰੀ ਕੀਤਾ ਹੈ। ਸਾਰੇ ਪੀਐਸਪੀਸੀਐਲ ਦੇ ਜਿਹੜੇ ਪੈਨਸ਼ਨਰ ਹੈ, ਅੱਜ ਇੱਥੇ ਆਏ ਨੇ। ਧੰਨਵਾਦ।
ਅੱਜ ਦਾ ਰੋਸ ਪ੍ਰਦਰਸ਼ਨ ਜਿਹੜਾ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਨੇ ਜੋ ਸਾਡੇ ਮੁਲਾਜ਼ਮਾਂ ਦੀਆਂ ਅਤੇ ਪੈਨਸ਼ਨਰਾਂ ਦੇ ਨਾਲ ਧੱਕਾ ਕੀਤਾ, ਉਹਦੇ ਸਬੰਧ ਦੇ ਵਿੱਚ ਅੱਜ ਇੱਥੇ ਕੰਪਨੀ ਬਾਗ ਦੇ ਵਿੱਚ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ, ਕਿਉਂਕਿ ਇਹਨਾਂ ਨੇ ਹਰ ਇੱਕ ਪੈਨਸ਼ਨਰ ਨੂੰ ਜਿਹੜੀ ਆ ਉਹਦੀ ਓਰੀਜਨਲ ਪੈਨਸ਼ਨ ਨਾ ਦਿੰਦੇ ਹੋਏ ਤਾਂ ਆਪਣਾ 30,000 ਤੇ ਦੂਜਿਆਂ ਨੂੰ 20,000 ਰੁਪਈਆ ਜਿਹੜਾ ਇਹਨਾਂ ਨੇ ਪਾਇਆ, ਉਹਨਾਂ ਦੇ ਖਾਤਿਆਂ ਦੇ ਵਿੱਚ ਪਾ ਲਿਆ, ਜਿੱਥੇ ਕਿ ਉਹਨਾਂ ਦੀ ਤਨਖਾਹ ਮਤਲਬ 70-70 ਹਜ਼ਾਰ, 80-80 ਹਜ਼ਾਰ ਦੇ ਲਾਗੇ ਆ। ਲੇਕਿਨ ਅੱਜ ਇਸ ਕਰਕੇ ਮੈਨੂੰ ਇਸ ਮੀਟਿੰਗ ਦੇ ਵਿੱਚ ਆਉਣਾ ਪਿਆ, ਕਿਉਂਕਿ ਮੈਂ ਇੰਜੀਨੀਅਰ ਜਤਿੰਦਰਪਾਲ ਸਿੰਘ ਔਲਖ ਇਹਨਾਂ ਦਾ ਸਰਪ੍ਰਸਤ ਆ ਆਲ ਕੇਡਰ ਪੈਨਸ਼ਨਰ ਐਸੋਸੀਏਸ਼ਨ ਪੰਜਾਬ ਦਾ, ਔਰ ਮੇਰੇ ਨਾਲ ਸਾਥੀ ਜਿਹੜੇ ਆ ਅੱਜ ਮੁਲਾਜ਼ਮ ਨੇ, ਉਹਦੇ ਵਿੱਚ ਐਸਜੀਓ ਔਰ ਹੋਰ ਜਥੇ, ਮਤਲਬ ਕਲਰਕ ਜਥੇਬੰਦੀਆਂ, ਇਹ ਸਾਰੀਆਂ ਇਕੱਠੀਆਂ ਹੋਈਆਂ ਨੇ ਸਿਰਫ ਇਸੇ ਵਾਸਤੇ ਹੀ ਕਿ ਜੋ ਧੱਕਾ ਇਹ ਪਿਛਲੇ 5 ਸਾਲਾਂ ਤੋਂ ਸਾਡੇ ਮੁਲਾਜ਼ਮਾਂ ਦੇ ਨਾਲ ਕਰ ਰਹੇ ਨੇ, ਸਾਡਾ ਬਕਾਇਆ ਡੀਏ, ਉਹਦੀਆਂ ਕਿਸ਼ਤਾਂ, ਇੱਕ ਇੱਕ ਮੁਲਾਜ਼ਮ ਦੇ ਤਕਰੀਬਨ 1.5-1.5, ਪੌਣੇ ਪੌਣੇ 2-2 ਲੱਖ ਰੁਪਈਆ ਜਿਹੜਾ ਉਹ ਇਹਨਾਂ ਵੱਲ ਪੈਂਡਿੰਗ ਆ, ਬਜਾਏ ਕਿ ਉਹ ਦੇਣ ਦੇ, ਉਲਟਾ ਜਿਹੜਾ ਹੈਗਾ ਇਹਨਾਂ ਨੇ ਸਾਡੇ ਤੇ ਇੱਕ ਹੋਰ ਭਾਜੀ ਚੜ੍ਹਾਤੀ। ਸੋ ਉਹਦੇ ਵਾਸਤੇ ਅਸੀਂ ਇਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇ ਇਹਨਾਂ ਨੇ ਅਗਲੇ ਸਮੇਂ ਦੇ ਵਿੱਚ ਕੁਛ ਐਸਾ ਕੀਤਾ ਤੇ ਸਭ ਤੋਂ ਪਹਿਲਾਂ ਅਸੀਂ ਇੱਕ ਮਤਾ ਪਾ ਦਿੱਤਾ ਆ ਕਿ ਇਹਨਾਂ ਦਾ ਲੋਕ ਸਭਾ ਚੋਣਾਂ ਦੇ ਵਿੱਚ ਬਾਈਕਾਟ, ਪੂਰਨ ਤੌਰ ਦੇ ਉੱਤੇ ਆਪ ਦਾ ਬਾਈਕਾਟ ਕੀਤਾ ਜਾਊਗਾ। ਇਹਨਾਂ ਨੂੰ ਕੋਈ ਵੀ ਸਾਡਾ ਜਿਹੜਾ ਹੈਗਾ ਮੁਲਾਜ਼ਮ ਤੇ ਪੈਨਸ਼ਨਰ ਵੋਟ ਨਹੀਂ ਪਾਊਗਾ। ਔਰ ਇਹਨਾਂ ਨੂੰ ਜਿਸ ਤਰ੍ਹਾਂ ਇਹ ਜਿੱਤੇ ਸਨ, ਇੰਨੀਆਂ ਸੀਟਾਂ, 90 ਸੀਟਾਂ ਜਿੱਤੇ ਸਨ, ਇਹਨਾਂ ਨੂੰ ਉਹ 9 ਸੀਟਾਂ ਤੇ ਸਿਮਟ ਕੇ ਰਹਿ ਜਾਣਗੇ। ਸੋ ਅਸੀਂ ਅੱਜ ਇੱਥੇ ਪ੍ਰਣ ਕਰਕੇ ਜਾ ਰਹੇ ਹਾਂ, ਸਾਡੇ ਮੁਲਾਜ਼ਮਾਂ ਦੇ ਨਾਲ ਜੋ ਇਹ ਧੱਕਾ ਗੌਰਮੈਂਟ ਕਰ ਰਹੀ ਆ ਔਰ ਕਾਰਪੋਰੇਸ਼ਨ ਕਰ ਰਹੀ ਆ, ਇਹਨੂੰ ਬਿਲਕੁਲ ਸਹਿਣ ਨਹੀਂ ਕੀਤਾ ਜਾਊਗਾ। ਆਉਂਦੇ ਸਮੇਂ ਦੇ ਵਿੱਚ ਇਹ ਤੋਂ ਹੋਰ ਵੀ ਤਗੜਾ ਸੰਘਰਸ਼ ਜਿਹੜਾ ਵਿੱਢਿਆ ਜਾਵੇਗਾ।
ਪ੍ਰੈਸ ਸਕੱਤਰ ਪੰਜਾਬ ਕਮੇਟੀ। ਅੱਜ ਅਸੀਂ ਸਾਡਾ ਜਿਹੜੀ ਇਹਨਾਂ ਪੈਨਸ਼ਨ ਆ 20-20 ਹਜ਼ਾਰ ਪਾਈ ਆ ਤੇ ਮੁਲਾਜ਼ਮਾਂ 30-30 ਹਜ਼ਾਰ ਪਾਇਆ, ਉਹਦੇ ਰੋਸ ਵਜੋਂ ਅੱਜ ਅਸੀਂ ਇਕੱਠੇ ਹੋਏ ਆ। ਸਾਡੀ ਇਹ ਮੰਗ ਆ ਵੀ ਜਿਹੜੀ ਇਹਨਾਂ ਪਿਰਤ ਪਾਈ ਆ, ਇਹ ਬੰਦ ਕੀਤੀ ਜਾਵੇ। ਇੱਕ ਸਾਡੀ ਹੋਰ ਮੰਗ ਆ ਵੀ ਜਿਹੜਾ ਕੈਸ਼ਲੈਸ ਮੈਡੀਕਲ ਸਕੀਮ ਆ, ਇਹ ਲਾਗੂ ਕੀਤੀ ਜਾਵੇ। ਜਿੱਦਾਂ ਫੌਜੀ ਆਉਂਦੇ ਨੇ, ਆਪਣਾ ਕਾਰਡ ਵਿਖਾਇਆ ਤੇ ਇਲਾਜ ਕਰਕੇ ਚਲੇ ਜਾਂਦੇ ਨੇ। ਸਾਡੀ ਇਹ ਮੰਗ ਪਹਿਲ ਦਾ ਲਾਗੂ ਕੀਤੀ।